ਕਿਵੇਂ ਲੱਗਦਾ ਸਰਕਾਰ ਦੇ ਦੋ ਸਾਲ ਪੂਰੇ ਹੋ ਚੁੱਕੇ ਨੇ, ਅੱਜ ਦੇ ਦਿਨ ਹੀ ਸਹੁੰ ਚੁੱਕ ਸਮਾਗਮ ਸੀਗਾ, ਕੀ ਫੀਲ ਕਰਦੇ ਹੋ?
ਤਸੱਲੀ ਆ ਕਿ ਦੋ ਸਾਲ ਦੇ ਵਿੱਚ ਜੋ ਕੁਝ ਸੋਚ ਕੇ ਆਏ ਸੀਗੇ ਉਹਦੇ ਵਿੱਚ ਵਧੀਆ ਸ਼ੁਰੂਆਤ ਕੀਤੀ ਆ। ਰਹੂਗਾ।
ਜੇ ਤੁਹਾਡੇ ਮਹਿਕਮੇ ਦੀ ਗੱਲ ਕਰ ਲਈਏ, ਬਿਜਲੀ ਮਹਿਕਮੇ ਦੀ ਗੱਲ ਕਰ ਲਈਏ, ਦੋ ਸਾਲ ਦੇ ਵਿੱਚ ਕਿਹੜੇ ਅਜਿਹੇ ਕੰਮ ਤੁਸੀਂ ਅੱਗੇ ਲਿਆਂਦੇ ਨੇ, ਕੀਤੇ ਨੇ, ਜਿਹੜੇ ਪਿਛਲੀ ਸਰਕਾਰ ਵੇਲੇ ਨਹੀਂ ਹੋ ਸਕੇ?
ਔਰ ਛੇ ਸੌ ਯੂਨਿਟ ਬਿਜਲੀ ਫ੍ਰੀ ਦਿੱਤੀ ਵੀ ਕਦੋਂ ਗਈ ਕਿ ਜਦੋਂ ਸਰਕਾਰ ਬਣੀ ਸੀਗੀ ਤੇ ਤਿੰਨ ਮਹੀਨੇ ਹੋਏ ਸੀਗੇ। ਇਥੋਂ ਇੱਕ ਗੱਲ ਤੇ ਸਾਬਤ ਹੁੰਦੀ ਹੈ ਕਿ ਸਾਨੂੰ ਕੰਮ ਕਰਨ ਦਾ ਚਾਅ ਆ ਔਰ ਚਾਅ ਦੇ ਨਾਲ ਹੀ ਤੁਰੇ ਫਿਰਦੇ
ਇੱਦਾਂ ਦੇ ਕਈ ਘਰ ਸੀਗੇ ਜਿਨ੍ਹਾਂ ਦੀ ਬਿਜਲੀ ਪਹਿਲਾਂ ਕੱਟੀ ਗਈ ਸੀ, ਕਈਆਂ ਦੇ ਲੱਖਾਂ ਦੇ ਬਿੱਲ ਬਣੇ ਸੀ, ਘਰਾਂ ਦੇ ਹਾਲਾਤ ਬਾਲੇ ਪਏ ਹੁੰਦੇ ਸੀ। ਤੁਸੀਂ ਵੀਡੀਓ ਕਾਫੀ ਦੇਖੀਆਂ ਹੋਣੀਆਂ, ਤੇ ਉਹਨਾਂ ਦਾ ਵੀ ਕਹਿੰਦੇ ਬਹੁਤ ਵਧੀਆ ਤਰੀਕੇ ਨਾਲ ਹੱਲ ਕੱਢਿਆ ਗਿਆ।
ਹਾਂ। ਬਿਲਕੁਲ ਲੋਕ ਰੋਂਦੇ ਸੀਗੇ ਕਿ ਅਸੀਂ ਤੇ ਅਸੀਂ ਆਪਦਾ ਸਾਰਾ ਕੁਝ ਵੀ ਵੇਚ ਦਈਏ ਤਾਂ ਵੀ ਅਸੀਂ ਆਹ ਬਿੱਲ ਨਹੀਂ ਪੇ ਕਰ ਸਕਦੇ।
ਹੂੰ।
ਸੋ ਮਾਨ ਸਾਹਿਬ ਨੇ ਇਕੱਤੀ ਦਸੰਬਰ ਇੱਕੀ ਤੱਕ ਦੇ ਸਾਰੇ ਬਿੱਲ ਮਾਫ।
ਨਮਸਕਾਰ, ਸਤਿ ਸ਼੍ਰੀ ਅਕਾਲ। The summer news ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸੱਤਾ 'ਚ ਆਇਆ ਅੱਜ ਪੂਰੇ ਦੋ ਸਾਲ ਹੋ ਚੁੱਕੇ ਨੇ, ਪਰ ਸਾਡੇ ਨਾਲ ਹਰਭਜਨ ਸਿੰਘ ਈਟੀਓ ਨੇ, ਕੈਬਨਿਟ ਮੰਤਰੀ ਪੰਜਾਬ ਨੇ, ਬਿਜਲੀ ਮੰਤਰੀ ਮੰਤਰੀ ਨੇ ਪੰਜਾਬ ਦੇ। ਈਟੀਓ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਧੰਨਵਾਦ ਜੀ।
ਕਿਵੇਂ ਲੱਗਦਾ ਸਰਕਾਰ ਦੇ ਦੋ ਸਾਲ ਪੂਰੇ ਹੋ ਚੁੱਕੇ ਨੇ, ਅੱਜ ਦੇ ਦਿਨ ਹੀ ਸਹੁੰ ਚੁੱਕ ਸਮਾਗਮ ਸੀਗਾ, ਕੀ ਫੀਲ ਕਰਦੇ ਹੋ?
ਬਸ ਇਸ ਵੇਲੇ ਤੱਕ ਸਹੁੰ ਚੁੱਕ ਸਮਾਗਮ ਹੋ ਗਿਆ ਸੀਗਾ, ਚੱਲ ਰਿਹਾ ਸੀਗਾ ਤੇ ਬੜੀ ਤਸੱਲੀ ਆ ਕਿ ਦੋ ਸਾਲ ਦੇ ਵਿੱਚ ਜੋ ਕੁਝ ਸੋਚ ਕੇ ਆਏ ਸੀਗੇ ਉਹਦੇ ਵਿੱਚ ਵਧੀਆ ਸ਼ੁਰੂਆਤ ਕੀਤੀ ਆ ਔਰ ਵਧੀਆ ਰਿਜ਼ਲਟ ਦਿੱਤੇ ਨੇ। ਪੰਜਾਬ ਦੇ ਲੋਕ ਖੁਸ਼ ਨੇ ਇਸ ਗੱਲ ਤੋਂ ਕਿ ਜਿਹੜੇ ਅਸੀਂ ਆਪਣੀਆਂ ਗਰੰਟੀਆਂ ਲੈ ਕੇ ਲੋਕਾਂ ਦੇ ਵਿੱਚ ਗਏ ਸੀਗੇ, ਜੋ ਆਪਦੇ ਲੋਕਾਂ ਦੇ ਨਾਲ ਵਾਅਦੇ ਕੀਤੇ ਸੀਗੇ ਉਹਨਾਂ ਦੇ ਉੱਤੇ ਖਰੇ ਉਤਰੇ ਹਾਂ ਔਰ ਲਗਾਤਾਰ ਮਿਹਨਤ ਨਾਲ, ਇਮਾਨਦਾਰੀ ਦੇ ਨਾਲ ਪੰਜਾਬ ਦੇ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਹੇ ਹਾਂ ਔਰ ਇਸ ਤਰ੍ਹਾਂ ਹੀ ਅਗਾੜੀ ਚੱਲਦਾ ਰਹੂਗਾ।
ਜੇ ਤੁਹਾਡੇ ਮਹਿਕਮੇ ਦੀ ਗੱਲ ਕਰ ਲਈਏ, ਬਿਜਲੀ ਮਹਿਕਮੇ ਦੀ ਗੱਲ ਕਰ ਲਈਏ, ਦੋ ਸਾਲ ਦੇ ਵਿੱਚ ਕਿਹੜੇ ਅਜਿਹੇ ਕੰਮ ਤੁਸੀਂ ਅੱਗੇ ਲਿਆਂਦੇ ਨੇ, ਕੀਤੇ ਨੇ, ਜਿਹੜੇ ਪਿਛਲੀ ਸਰਕਾਰ ਵੇਲੇ ਨਹੀਂ ਹੋ ਸਕੇ? ਸੋਚਿਆ ਹੋਇਆ ਵੀ ਆਹ ਯਾਰ ਕੰਮ ਉਹਨਾਂ ਨੇ ਨਹੀਂ ਕੀਤਾ ਸੀ, ਆਪਾਂ ਕਰਤਾ, ਬਹੁਤ ਵੱਡਾ ਕੰਮ ਸੀ ਪੰਜਾਬ ਦਾ, ਇਹਦੇ ਕਰਕੇ ਲੋਕਾਂ ਨੂੰ ਬਹੁਤ ਦਿੱਕਤ ਆਉਂਦੀ ਸੀ।
ਤੁਸੀਂ ਲਿਮਟਾਈਜ਼ ਕਰ ਦਿੰਦੇ ਹੋ ਇੱਕ ਕਿ ਦੋ ਹੀ ਦੱਸੋ, ਹੁਣ ਹੈ ਦੱਸਣ ਲਈ ਤਾਂ ਬਹੁਤ ਜ਼ਿਆਦੇ ਨੇ।
ਨਹੀਂ ਨਹੀਂ, ਸਾਰੇ ਦੱਸੋ।
ਤੇ ਚਲੋ ਜੇ ਤੇ ਲੋਕਾਂ ਦੇ ਸਾਈਡ ਤੋਂ ਦੇਖਣਾ ਹੋਵੇ ਤਾਂ ਸਭ ਤੋਂ ਪਹਿਲਾਂ ਤੇ ਜਿਹੜੀ ਫਾਇਦੇ ਵਾਲੀ ਗੱਲ, ਜਿਹੜੀ ਸਪਸ਼ਟ ਲੋਕਾਂ ਨੂੰ ਜਿਹਦਾ ਘਰ ਘਰ ਦੇ ਵਿੱਚ ਫਾਇਦਾ ਹੋਇਆ, ਕੋਈ ਵੀ ਘਰ ਨਹੀਂ ਬਚਿਆ ਉਸ ਫਾਇਦੇ ਤੋਂ, ਉਹ ਆ ਛੇ ਸੌ ਯੂਨਿਟ ਬਿਜਲੀ ਫ੍ਰੀ ਦੇਣ ਦਾ।
ਬਿਲਕੁਲ।
ਔਰ ਛੇ ਸੌ ਯੂਨਿਟ ਬਿਜਲੀ ਫ੍ਰੀ ਦਿੱਤੀ ਵੀ ਕਦੋਂ ਗਈ ਕਿ ਜਦੋਂ ਸਰਕਾਰ ਬਣੀ ਸੀਗੀ ਤੇ ਤਿੰਨ ਮਹੀਨੇ ਹੋਏ ਸੀਗੇ।
ਹੂੰ। ਬਿਲਕੁਲ।
ਇਥੋਂ ਇੱਕ ਗੱਲ ਤੇ ਸਾਬਤ ਹੁੰਦੀ ਹੈ ਕਿ ਸਾਨੂੰ ਕੰਮ ਕਰਨ ਦਾ ਚਾਅ ਆ ਔਰ ਚਾਅ ਦੇ ਨਾਲ ਹੀ ਤੁਰੇ ਫਿਰਦੇ ਆ। ਸਾਨੂੰ ਕਿਤੇ ਸਵੇਰੇ ਇਸ ਵਕਤ ਤਿੰਨ ਚਾਰ ਵਜੇ ਜਦੋਂ ਜਾਗ ਖੁੱਲ੍ਹਦੀ ਹੈ ਨਾ, ਉਦੋਂ ਵੀ ਕਲੋਕ ਵੱਲ ਇਹੀ ਦੇਖਦੀ ਦੇਖੀਦਾ ਕਿ ਜਲਦੀ ਜਲਦੀ ਟਾਈਮ ਹੋਵੇ ਅਤੇ ਉੱਠ ਕੇ ਲੋਕਾਂ ਦੇ ਵਿੱਚ ਜਾਈਏ, ਪਿੰਡਾਂ ਦੇ ਵਿੱਚ ਜਾਈਏ, ਆਪਣੇ ਭੈਣ ਭਰਾਵਾਂ ਨੂੰ ਮਿਲੀਏ।
ਹੂੰ ਹੂੰ
ਜੋ ਕੁਝ ਕਿਸੇ ਦੀ ਸਮੱਸਿਆ ਜੇ ਉਹਨਾਂ ਦੇ ਕਿਤੇ ਕੰਮ ਆ ਸਕੀਏ ਤਾਂ ਇਸ ਤੋਂ ਵੱਡੀ ਗੱਲ ਕੋਈ ਨਹੀਂ ਹੋਊਗੀ। ਸੋ ਅਸੀਂ ਛੇ ਸੌ ਯੂਨਿਟ ਬਿਜਲੀ ਫ੍ਰੀ ਦਿੱਤੀ, ਉਹਦੇ ਨਾਲ ਇਕੱਤਰ ਲੱਖ ਪਰਿਵਾਰਾਂ ਨੂੰ, ਕਿਉਂਕਿ ਪਰਿਵਾਰ ਦਾ ਹੀ ਬਿਜਲੀ ਕਨੈਕਸ਼ਨ ਹੁੰਦਾ, ਇਕੱਤਰ ਲੱਖ ਪਰਿਵਾਰਾਂ ਨੂੰ ਜਿਹੜਾ ਆ ਉਹ ਬਿਜਲੀ ਦਾ ਬਿੱਲ ਜ਼ੀਰੋ ਆਇਆ। ਇਹ ਛੋ ਛੋਟੀ ਗੱਲ ਨਹੀਂ ਸੀ ਕੋਈ।
ਬਿਲਕੁਲ।
ਇੰਨੀ ਵਾਈਡ ਸਪਰੈਡ, ਇੰਨੇ ਘਰ ਘਰ ਦੇ ਵਿੱਚ ਜਾ ਕੇ ਇੱਕ ਸਹੂਲਤ ਜਿਹੜੀ ਆ ਇਮੀਡੀਏਟਲੀ ਵਿਦਇਨ ਥ੍ਰੀ ਮੰਥਸ ਐਡੀ ਵੱਡੀ ਸਹੂਲਤ ਦੇ ਦੇਣੀ, ਮੈਂ ਕਹਿੰਦਾ ਇਹ ਵਾਹਿਗੁਰੂ ਦੀ ਬਖਸ਼ਿਸ਼ ਤੋਂ ਬਗੈਰ ਨਹੀਂ ਹੋ ਸਕਦਾ।
ਉਹਨਾਂ ਗਰੰਟੀਆਂ ਚੋਂ ਮੇਨ ਗਰੰਟੀ ਇਹ ਸੀ।
ਗਰੰਟੀਆਂ ਦੇ ਵਿੱਚੋਂ ਮੇਨ ਗਰੰਟੀ ਵੀ ਇਹ ਸੀਗੀ, ਔਰ ਇਸ ਤੋਂ ਵੀ ਇਹਦੇ ਨਾਲ ਹੀ ਜੁੜੀ ਖਬਰ, ਜੁੜੀ ਇਨਫੋਰਮੇਸ਼ਨ ਉਹ ਇਹ ਆ ਕਿ ਅਸੀਂ ਇਹ ਪਰਿਵਾਰ ਜਿਹੜਾ ਇਕੱਤਰ ਲੱਖ ਪਰਿਵਾਰ ਨੂੰ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ, ਅਸੀਂ ਇੱਕ ਵੀ ਪਰਿਵਾਰ ਨੂੰ ਕਿਤੇ ਇੱਕ ਛੋਟੀ ਜਿੰਨੀ ਵੀ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ।
ਹੂੰ
ਕੋਈ ਉਹਨਾਂ ਨੂੰ ਇਹ ਨਹੀਂ ਕਿਹਾ ਕਿ ਆਹ ਫਾਰਮ ਲਿਆਓ, ਆਹ ਫਾਰਮ ਭਰੋ, ਕੋਈ ਇਹ ਨਹੀਂ ਕਿਹਾ ਆਹ ਸਰਟੀਫਿਕੇਟ ਪੇਸ਼ ਕਰੋ ਕਾਸਟ ਦਾ, ਰਿਲੀਜਨ ਦਾ, ਫਲਾਨ ਢਮਕਾਨ, ਕੁਝ ਨਹੀਂ ਕਿਹਾ।
ਹੂੰ ਸਾਰੇ ਇੱਕ ਬਰਾਬਰ।
ਕਦੀ ਇਹ ਨਹੀਂ ਕਿਹਾ ਵੀ ਇੱਕ ਬਿਜਲੀ ਦਫ਼ਤਰ ਜਾਓ, ਬਿਜਲੀ ਦਫ਼ਤਰ ਜਾ ਕੇ ਆਹ ਕੰਮ ਕਰਾ ਕੇ ਆਓ। ਕੋਈ ਇਹ ਨਹੀਂ ਕਿਹਾ ਪੰਚ ਸਰਪੰਚ ਕੋਲ ਜਾ ਕੇ, ਕਿਸੇ ਕਾਉਂਸਲਰ ਤੋਂ, ਮੇਅਰ ਤੋਂ ਜਾ ਕੇ ਮੋਹਰ ਲਵਾ ਕੇ ਲਿਆਓ, ਕੁਝ ਨਹੀਂ ਕਿਹਾ।
ਮੋਹਰ ਲਿਆਓ।
ਲੋਕ ਬੜੇ ਹੈਰਾਨ ਸੀਗੇ ਕਿ ਇਹ ਹੋਇਆ ਕੀ ਆ, ਔਰ ਅੱਜ ਵੀ ਹੈਰਾਨ ਨੇ। ਅੱਜ ਵੀ ਕਹਿੰਦੇ ਆ ਅਸੀਂ ਤੇ ਜਦੋਂ ਬਿਜਲੀ ਦੇ ਬਿੱਲ ਜ਼ੀਰੋ ਦੇਖੇ, ਸਾਨੂੰ ਉਦੋਂ ਪਤਾ ਲੱਗਾ ਸਾਡੇ ਬਿਜਲੀ ਦੇ ਬਿੱਲ ਜ਼ੀਰੋ ਹੋ ਗਏ ਨੇ, ਸਾਨੂੰ ਤੇ ਕਿਤੇ ਕੋਈ ਝੰਜਟ ਪਿਆ ਹੀ ਨਹੀਂ, ਕਿਤੇ ਅਸੀਂ ਕਿਤੇ ਗਏ ਹੀ ਨਹੀਂ।
ਹੂੰ
ਔਰ ਇਹ ਬੜਾ ਵੱਡਾ ਇੱਕ ਬਦਲਾਅ ਆਇਆ ਪੰਜਾਬ ਦੇ ਵਿੱਚ। ਔਰ ਉਹ ਉਹ ਇੱਕ ਕੁਝ ਲਿਮਟਿਡ ਬੰਦਿਆਂ ਨਾਲ ਸੰਬੰਧਿਤ ਨਹੀਂ ਕਿ ਆਹ ਥੋੜ੍ਹੇ ਜਿਹੇ ਲਿਮਟਿਡ ਬੰਦੇ ਨੇ ਉਹਨਾਂ ਨੂੰ ਆਹ ਚੀਜ਼, ਇਹ ਚੀਜ਼ ਪੰਜਾਬ ਦੇ ਲੋਕਾਂ ਨੇ ਸਪਸ਼ਟ ਆਪਣੇ ਅੱਖਾਂ ਨਾਲ ਦੇਖੀ ਹੈ, ਅੱਖਾਂ ਨਾਲ ਦੇਖੀ ਹੈ।
ਹੂੰ ਸਭ ਨਾਲ। ਹੂੰ
ਔਰ ਜਦੋਂ ਜਲੰਧਰ ਚੋਣ ਹੋ ਰਹੀ ਸੀਗੀ ਲੋਕ ਸਭਾ ਦੀ ਜਿਮਨੀ ਚੋਣ ਦੇ ਵਿੱਚ, ਤੁਸੀਂ ਦੇਖੋ ਐਡੀ ਕਾਂਗਰਸ ਦੀ ਸੀਟ ਕਿੰਨੇ ਸਮੇਂ ਤੋਂ ਪੱਕੀ ਮੰਨੀ ਜਾਂਦੀ ਸੀਗੀ, ਸਾਨੂੰ ਵੀ ਕਹਿੰਦੇ ਕਿ ਨਹੀਂ ਇਹ ਨਹੀਂ ਸੀਟ ਕੋਈ ਇੱਥੋਂ ਨਹੀਂ ਕੋਈ ਹੋਰ ਪਾਰਟੀ ਜਿੱਤ ਸਕਦੀ।
ਹੂੰ
ਔਰ ਉੱਥੇ ਵੀ ਮੇਰੀ ਵੀ ਡਿਊਟੀ ਸੀਗੀ, ਅਸੀਂ ਜਦੋਂ ਲੋਕਾਂ ਦੇ ਵਿੱਚ ਜਾਂਦੇ ਸੀਗੇ ਨਾ, ਲੋਕ ਇਹੋ ਹੀ ਕਹਿੰਦੇ ਸੀਗੇ ਤੁਹਾਡੇ ਬਿਜਲੀ ਵਾਲੇ ਕੰਮ ਨੇ ਤੇ ਨਾ ਕਮਾਲ ਕਰਕੇ ਰੱਖ ਦਿੱਤੀ ਪੰਜਾਬ ਦੇ ਵਿੱਚ।
ਹੂੰ ਬਿਲਕੁਲ।
ਕਦੀ ਉਹ ਕਹਿੰਦੇ ਲੋਕੀ ਪਾਰਟੀਆਂ ਆਉਂਦੀਆਂ ਸੀਗੀਆਂ, ਵਾਅਦੇ ਕਰ ਜਾਂਦੀਆਂ ਸੀਗੀਆਂ, ਪਰ ਇਹ ਨਹੀਂ ਪਤਾ, ਇਹ ਨਹੀਂ ਹੋ ਸਕਦਾ ਸੀਗਾ ਕਿ ਇੱਕ ਵਾਅਦਾ ਰਿਐਲਿਟੀ ਦੇ ਵਿੱਚ ਵੀ ਸ਼ਿਫਟ ਹੋ ਜਾਊਗਾ।
ਹੂੰ
ਔਰ ਇਹ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਨੇ ਅਜਿਹਾ ਕਰ ਵਿਖਾਇਆ ਕਿ ਇੱਕ ਗਰੰਟੀ, ਇੱਕ ਵਾਅਦਾ ਜਿਹੜਾ ਕੀਤਾ ਸੀਗਾ ਉਹਨੂੰ ਰਿਐਲਿਟੀ ਦੇ ਵਿੱਚ ਦਿਖਾਇਆ।
ਬਿਲਕੁਲ। ਮੰਤਰੀ ਸਾਹਿਬ ਕਹਿੰਦੇ ਇੱਦਾਂ ਦੇ ਕਈ ਘਰ ਸੀਗੇ ਜਿਨ੍ਹਾਂ ਦੀ ਬਿਜਲੀ ਪਹਿਲਾਂ ਕੱਟੀ ਗਈ ਸੀ, ਕਈਆਂ ਦੇ ਲੱਖਾਂ ਦੇ ਬਿੱਲ ਬਣੇ ਸੀ, ਘਰਾਂ ਦੇ ਹਾਲਾਤ ਬਾਲੇ ਪਏ ਹੁੰਦੇ ਸੀ।
ਸੋ
ਤੁਸੀਂ ਵੀਡੀਓ ਕਾਫੀ ਦੇਖੀਆਂ ਹੋਣਗੀਆਂ, ਤੇ ਉਹਨਾਂ ਦਾ ਵੀ ਕਹਿੰਦੇ ਬਹੁਤ ਵਧੀਆ ਤਰੀਕੇ ਨਾਲ ਹੱਲ ਕੱਢਿਆ ਗਿਆ।
ਹਾਂ ਬਿਲਕੁਲ, ਦੇਖੋ ਇਕੱਤੀ ਮਾਰਚ, ਇਕੱਤੀ ਦਸੰਬਰ ਇੱਕੀ ਤੱਕ ਜਿਨ੍ਹਾਂ ਦੇ ਵੀ ਬਿੱਲ ਵੱਡੇ ਵੱਡੇ ਬਿੱਲ ਆਏ ਸੀਗੇ, ਹੁੰਦਾ ਕੀ ਸੀਗਾ, ਮੀਟਰ ਲੱਗਾ ਘਰ, ਇੱਕ ਬਲਬ ਆ, ਇੱਕ ਪੱਖਾ ਹੈ, ਬਿੱਲ ਕਿੰਨਾ ਜੀ ਸਤਾਸੀ ਹਜ਼ਾਰ, ਬਿੱਲ ਕਿੰਨਾ ਅਠਾਸੀ ਹਜ਼ਾਰ।
ਹੂੰ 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 ਹੂੰ
ਲੋਕ ਰੋਂਦੇ ਸੀਗੇ ਕਿ ਅਸੀਂ ਤੇ ਅਸੀਂ ਆਪਦਾ ਸਾਰਾ ਕੁਝ ਵੀ ਵੇਚ ਦਈਏ ਤਾਂ ਵੀ ਅਸੀਂ ਆਹ ਬਿੱਲ ਨਹੀਂ ਪੇ ਕਰ ਸਕਦੇ।
ਹੂੰ
ਸੋ ਮਾਨ ਸਾਹਿਬ ਨੇ ਇਕੱਤੀ ਦਸੰਬਰ ਇੱਕੀ ਤੱਕ ਦੇ ਸਾਰੇ ਬਿੱਲ ਮਾਫ ਕਰ ਦਿੱਤੇ, ਬਿਲਕੁਲ ਖਤਮ ਕਰਤੇ।
ਹੂੰ
ਉਸ ਤੋਂ ਬਾਅਦ ਜੁਲਾਈ ਤੋਂ ਜੁਲਾਈ ਬਾਈ ਤੋਂ ਛੇ ਸੌ ਯੂਨਿਟ ਫ੍ਰੀ ਦੇ ਦਿੱਤਾ।
ਜੀ ਬਿਲਕੁਲ।
ਹੁਣ ਬਿਜਲੀ ਦੀ ਕਿਸੇ ਦੀ ਕੋਈ ਸਮੱਸਿਆ ਹੀ ਨਹੀਂ ਹੈਗੀ।
ਹੁਣ ਅੱਗੇ ਜਿਹੜਾ ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲਾਂਟ ਸ਼ੁਰੂ ਹੋ ਗਿਆ ਜਾਂ ਮਤਲਬ ਉਹਦਾ ਉਹਦੀ ਕਿਵੇਂ ਦੀ ਮਤਲਬ ਉਹਦੇ ਨਾਲ ਕਿੰਨਾ ਕੁ ਜਿਹੜਾ ਪੰਜਾਬ ਦੇ ਲੋਕਾਂ ਨੂੰ ਬੈਨੀਫਿਟ ਮਿਲੂਗਾ?
ਹਾਂ ਹਾਂ ਦੇਖੋ ਉਹ ਦੇਖੋ ਸ਼੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਜਿਹੜਾ ਆਪਣਾ ਗੋਇੰਦਵਾਲ ਸਾਹਿਬ ਵਾਲਾ, ਇਹਦਾ ਇਹ ਬਹੁਤ ਪੰਜਾਬ ਦੇ ਲੋਕਾਂ ਵਾਸਤੇ ਬਹੁਤ ਇੱਕ ਵਧੀਆ ਫੈਸਲਾ ਹੋਇਆ।
ਹੂੰ
ਪੁਰਾਣੀਆਂ ਸਰਕਾਰਾਂ ਤੇ ਵੇਚਦੀਆਂ ਸੀਗੀਆਂ, ਸਰਕਾਰੀ ਥਰਮਲ ਪਲਾਂਟਾਂ ਨੂੰ ਵੇਚ ਕੇ ਇਹਨਾਂ ਨੇ ਪ੍ਰਾਈਵੇਟ ਕੀਤਾ। ਇਹ ਪਹਿਲੀ ਸਰਕਾਰ ਆ ਜਿਹਨੇ ਪ੍ਰਾਈਵੇਟ ਨੂੰ ਖਰੀਦ ਕੇ ਸਰਕਾਰੀ ਕੀਤਾ, ਪਹਿਲੀ ਸਰਕਾਰ।
ਕੇ ਹੂੰ
ਪੰਜ ਸੌ ਚਾਲੀ ਮੈਗਾਵਾਟ ਦਾ ਅਸੀਂ ਥਰਮਲ ਪਲਾਂਟ ਇੱਕ ਹਜ਼ਾਰ ਅੱਸੀ ਕਰੋੜ ਰੁਪਏ ਦੇ ਵਿੱਚ ਖਰੀਦ ਕੇ ਲੋਕਾਂ ਦੇ ਨਾਮ ਕਰਤਾ।
ਹੂੰ
ਗਿਆਰਾਂ ਸੌ ਏਕੜ ਦੀ ਜ਼ਮੀਨ ਆ। ਤੁਸੀਂ ਦੇਖੋ, ਮਤਲਬ ਇਹ ਟ੍ਰੈਂਡ ਹੁੰਦਾ ਹੈ, ਜਦੋਂ ਪੂਰਾ ਦੇਸ਼ ਇੱਕ ਟ੍ਰੈਂਡ ਦੇ ਵਿੱਚ ਚੱਲ ਰਿਹਾ ਕਿ ਪੂਰੀਆਂ ਸਰਕਾਰਾਂ ਇਸੇ ਕੰਮ 'ਚ ਲੱਗੀਆਂ ਨੇ, ਪ੍ਰਾਈਵੇਟ ਚੀਜ਼ਾਂ ਸਰਕਾਰੀ ਨੂੰ ਪ੍ਰਾਈਵੇਟ ਹੱਥਾਂ ਦੇ ਵਿੱਚ ਦੇ ਦਿਓ, ਕਰ ਲਓ।
ਹੂੰ
ਉੱਥੇ ਇੱਕ ਪ੍ਰਾਈਵੇਟ ਚੀਜ਼ ਨੂੰ ਖਰੀਦ ਕੇ ਔਰ ਉਹਨੂੰ ਵਧੀਆ, ਕਿੰਨੇ ਦੋ ਮਹੀਨੇ ਹੋਏ ਨੇ, ਅਸੀਂ ਉਹਨੂੰ ਚੌਂਤੀ ਪਰਸੈਂਟ ਜਿਹੜਾ ਉਹਦਾ ਲੋਡ ਸੀਗਾ ਪੀ ਐਲ ਐਫ, ਉਹਦੇ ਤੋਂ ਅਸੀਂ ਵਧਾ ਕੇ ਬਵੰਜਾ ਪਰਸੈਂਟ ਤੱਕ ਕਰ ਲਿਆ।
ਹੂੰ ਹੂੰ
ਔਰ ਬਿਜਲੀ ਦੀ ਬਿਜਲੀ ਕਈ ਗੁਣਾ ਜ਼ਿਆਦਾ ਸਾਡੀ ਉੱਥੋਂ ਜਨਰੇਸ਼ਨ ਸ਼ੁਰੂ ਹੋ ਗਈ। ਸਾਡੇ ਕੋਲ ਦੋ ਥਰਮਲ ਪਲਾਂਟ ਹੋਰ ਵੀ ਸਰਕਾਰੀ ਸੀਗੇ, ਉੱਥੋਂ ਵੀ ਅਸੀਂ ਪਿਛਲੇ ਸਾਲਾਂ ਦੇ ਵਿੱਚ ਤਿਰਾਸੀ ਪਰਸੈਂਟ ਆਪਣੀ ਜਨਰੇਸ਼ਨ ਜਿਹੜੀ ਆ ਵਧਾ ਲਈ।
ਹੂੰ
ਅੱਜ ਕੋਲੇ ਦੀ ਗੋਇੰਦਵਾਲ ਸਾਹਿਬ ਦੇ ਵਿੱਚ ਵੀ ਕੋਈ ਥਰਮਲ ਪਲਾਂਟ ਦੇ ਕੋਲੇ ਦੀ ਜਿਹੜੀ ਆ ਉਹ ਸਮੱਸਿਆ ਨਹੀਂ ਰਹੀ।
ਹੂੰ ਹੂੰ
ਸੋ ਗੱਲ ਇਹ ਹੈ ਕਿ ਇੱਕ ਪੋਜ਼ੀਟਿਵ ਚੀਜ਼ ਦੇ ਨਾਲ, ਇੱਕ ਜਜ਼ਬੇ ਦੇ ਨਾਲ ਜਦੋਂ ਕੰਮ ਕੀਤਾ ਜਾਵੇ ਨਾ, ਫਿਰ ਉਹਨੂੰ ਫਲ ਜ਼ਰੂਰ ਲੱਗਦਾ, ਫਿਰ ਉਹ ਵੱਧਦਾ ਫੁੱਲਦਾ।
ਹੂੰ ਕਿਵੇਂ ਕਿਵੇਂ ਮਹਿਸੂਸ ਹੁੰਦਾ ਵੀ ਮੰਤਰੀ ਦੀ ਕੁਰਸੀ 'ਤੇ ਆਉਣ ਤੋਂ ਪਹਿਲਾਂ ਜਾਂ ਜਦੋਂ ਵੀ ਸਿਆਸਤ 'ਚ ਆਉਣ ਤੋਂ ਪਹਿਲਾਂ ਵੀ ਸੋਚਿਆ ਹੋਣਾ ਵੀ ਜਿੱਦਣ ਕੁਰਸੀ 'ਤੇ ਆ ਗਏ ਤੇ ਆਹ ਕੰਮ ਕਰਨੇ ਹੀ ਕਰਨੇ?
ਹਾਂ ਬਿਲਕੁਲ, ਇਹ ਤਾਂ ਗੱਲ ਹੈ ਹੀ ਸੀਗੀ। ਸਭ ਤੋਂ ਵੱਡੀ ਗੱਲ ਤਾਂ ਇਹ ਸੀਗੀ ਵੀ ਕੁਰਸੀ 'ਤੇ ਜੇ ਲੋਕਾਂ ਨੇ ਬਿਠਾਇਆ ਤੇ ਲੋਕਾਂ ਦੇ ਬਣ ਕੇ ਰਹਿਣਾ ਹੈ, ਲੋਕਾਂ ਦੇ ਕੰਮ ਕਰਨੇ ਆ।
ਹੂੰ
ਸਕੂਲਾਂ ਦੇ ਵਿੱਚ ਜਾਣਾ ਹੈ, ਇਹ ਮੇਰੀ ਇੱਛਾ ਸੀਗੀ ਵੀ ਸਕੂਲਾਂ ਦੇ ਵਿੱਚ ਜਾਣਾ ਹੈ, ਔਰ ਮੈਂ ਹਰ ਸਕੂਲ ਆਪਦੇ ਹਲਕੇ ਦਾ ਵਿਜ਼ਿਟ ਕੀਤਾ, ਬੱਚਿਆਂ ਦੇ ਨਾਲ ਜਾ ਕੇ ਬੈਠ ਕੇ, ਕੋਈ ਤਿਉਹਾਰ ਵੀ ਹੁੰਦੇ ਨੇ ਉਹ ਬੱਚਿਆਂ ਦੇ ਨਾਲ ਬੈਠ ਕੇ ਮਨਾਏ, ਬੜਾ ਵਧੀਆ ਲੱਗਿਆ।
ਕਿਆ
ਕਿਉਂਕਿ ਮੈਨੂੰ ਇੱਕ ਗੱਲ ਦਾ ਪੱਕਾ ਪਤਾ ਹੈ ਕਿ ਜੇ ਤੁਹਾਡੇ ਘਰ ਦੇ ਬੱਚੇ, ਤੁਹਾਡੇ ਸੂਬੇ ਦੇ ਬੱਚੇ ਪੜ੍ਹ ਗਏ ਤੇ ਤੁਹਾਨੂੰ ਕੋਈ ਪਿੱਛੇ ਨਹੀਂ ਕਰ ਸਕਦਾ।
ਹੂੰ ਬਿਲਕੁਲ ਹੂੰ
ਜਿਹੜੇ ਵੀ ਤੁਸੀਂ ਝਾਤੀ ਮਾਰ ਲਓ ਆਪਣੇ ਰਿਸ਼ਤੇਦਾਰਾਂ ਦੇ ਵਿੱਚ, ਆਪਣੇ ਆਂਢ ਗੁਆਂਢ ਦੇ ਵਿੱਚ, ਜ਼ਿਲ੍ਹੇ ਦੇ ਵਿੱਚ, ਜਿਹੜੇ ਘਰ ਦੇ ਬੱਚੇ ਪੜ੍ਹੇ ਨੇ ਉਸ ਘਰ ਦੀ ਗਰੀਬੀ ਦੂਰ ਹੋਈ ਹੈ।
ਬਿਲਕੁਲ। ਹੂੰ ਸਹੀ ਗੱਲ ਹੈ।
ਜਿਸ ਘਰ ਦੇ ਬੱਚੇ ਪੜ੍ਹੇ ਨੇ ਉਸ ਘਰ ਨੇ ਹੀ ਤਰੱਕੀ ਕੀਤੀ ਹੈ। ਸੋ ਇਹ ਬੜਾ ਬੇਸਿਕ ਜਿਹੜਾ ਆ ਹੈਗਾ ਕਨਸੈਪਟ ਕਿ ਜੇ ਜੇ ਤਰੱਕੀ ਚਾਹੁੰਦੇ ਆ ਤੇ ਆਪਦੇ ਬੱਚੇ ਤੇ ਆਪਦੇ ਸਕੂਲ ਸੁਧਾਰ ਲਓ।
ਬਿਲਕੁਲ।
ਇਹਨਾਂ ਤੋਂ ਵੱਡੀ ਇਨਵੈਸਟਮੈਂਟ ਹੋਰ ਕੋਈ ਇਨਵੈਸਟਮੈਂਟ ਨਹੀਂ।
ਲੱਗਦਾ ਨਹੀਂ ਸੀਗਾ ਵੀ ਪੰਜਾਬ ਦੇ ਨੌਜਵਾਨ ਕਿਤੇ ਨਾ ਕਿਤੇ ਪੜ੍ਹੇ ਲਿਖੇ ਬਹੁਤ ਨੇ, ਪਰ ਵਿਦੇਸ਼ਾਂ ਨੂੰ ਜ਼ਿਆਦਾ ਚੱਲ ਗਏ ਸੀ, ਅੱਧੇ ਕੁ ਆਪਣੇ ਰਾਹ ਤੋਂ ਭਟਕ ਗਏ ਸੀਗੇ ਜਾਂ ਵਿਚਾਰੇ ਟੈਨਸ਼ਨ 'ਚ ਕਿਸੇ ਵੀ ਤਰ੍ਹਾਂ ਕਹਿ ਦਈਏ ਵੀ ਡਰੱਗ ਵੱਲ ਚਲੇ ਗਏ ਸੀਗੇ।
ਬਿਲਕੁਲ,
ਉਹ ਵੀ ਕਹਿੰਦੇ ਮੋੜਾ ਆ ਰਿਹਾ ਹੁਣ।
ਉਹ ਤੇ ਸਰ ਸਰਕਾਰਾਂ ਦੀਆਂ ਪਾਲਿਸੀਆਂ ਹੀ ਇਹੋ ਜਿਹੀਆਂ ਸੀਗੀਆਂ।
ਹਾਂ।
ਪੰਜਾਬ ਖਾਲੀ ਹੋ ਗਿਆ ਜੀ, ਬਜ਼ੁਰਗਾਂ ਦੀ ਸਟੇਟ ਬਣ ਕੇ ਰਹਿ ਗਿਆ ਪੰਜਾਬ।
ਹੂੰ
ਜਿੰਨੇ ਜਵਾਨ ਧੀਆਂ ਪੁੱਤ ਸੀਗੇ ਤੋਰ ਦਿੱਤੇ ਬਾਹਰ ਨੂੰ, ਕੋਈ ਨੌਕਰੀ ਨਹੀਂ, ਕੋਈ ਲਾਈਫ ਦੀ ਸਿਕਿਉਰਿਟੀ ਨਹੀਂ, ਨਸ਼ੇ।
ਹੂੰ
ਲੋਕਾਂ ਨੇ ਪੈਸੇ ਕਮਾਉਣ ਵਾਸਤੇ ਤੇ ਜਿਹੜੇ ਭੇਜਣੇ ਹੀ ਭੇਜਣੇ ਸੀਗੇ ਬਾਹਰ, ਲੋਕਾਂ ਨੇ ਇਸ ਕਰਕੇ ਭੇਜ ਦਿੱਤੇ ਵੀ ਸਾਡਾ ਕਿਸੇ ਕਿਤੇ ਨਸ਼ਿਆਂ 'ਚ ਨਾ ਰੁਲ ਜੇ, ਰੁੜ ਨਾ ਜਾਵੇ, ਸਟ੍ਰੈਸ ਸੀਗਾ।
ਹੂੰ ਹੂੰ ਸਟ੍ਰੈਸ 'ਚ ਜ਼ਿਆਦਾ ਕਰਕੇ ਜਿਹੜੀ ਮਾਝਾ ਬੈਲਟ ਹੈ ਉਧਰ ਤਾਂ।
ਹੁਣ ਹਰ ਇੱਕ ਨੇ ਇਹੀ ਸੋਚਣਾ ਸ਼ੁਰੂ ਕਰ ਦਿੱਤਾ ਕਿ ਮਤਲਬ ਬੱਚਾ ਪੈਦਾ ਹੁੰਦਾ ਹੈ ਨਾਲ ਹੀ ਇਹਨੂੰ ਆਸਟ੍ਰੇਲੀਆ ਭੇਜਣਾ, ਇਹਨੂੰ ਕੈਨੇਡਾ ਭੇਜਣਾ।
ਹਾਂ, ਦਸਵੀਂ ਕੀਤੀ ਨਹੀਂ ਤਾਂ ਤੋਰ ਦੋ ਇਹਨੂੰ।
ਦਸਵੀਂ ਕੀਤੀ ਨਹੀਂ, ਉਦੋਂ ਹੀ ਨਾਲ ਕੰਮ ਸ਼ੁਰੂ ਹੋ ਜਾਂਦਾ ਸੀਗਾ।
ਹੂੰ
ਪਹਿਲੀ ਵਾਰੀ ਹੋਇਆ ਕਿ ਪਹਿਲੇ ਦੋ ਸਾਲਾਂ ਦੇ ਵਿੱਚ ਮਾਨ ਸਾਹਿਬ ਨੇ ਲਗਭਗ ਤਰਤਾਲੀ ਹਜ਼ਾਰ ਨੌਕਰੀ ਦਿੱਤੀ ਹੈ, ਤਰਤਾਲੀ ਹਜ਼ਾਰ।
ਹੂੰ
ਤੇ ਲੋਕਾਂ ਦਾ, ਪੰਜਾਬ ਦੇ ਲੋਕਾਂ ਦਾ ਵਿਸ਼ਵਾਸ ਵਧਿਆ ਕਿ ਪੰਜਾਬ ਦੇ ਵਿੱਚ ਵੀ ਰੁਜ਼ਗਾਰ ਪੈਦਾ ਕੀਤਾ ਜਾ ਸਕਦਾ ਹੈ, ਪੰਜਾਬ ਦੇ ਲੋਕਾਂ ਨੂੰ ਵੀ ਬਿਨਾਂ ਕਿਸੇ ਸਿਫਾਰਿਸ਼ ਤੋਂ ਮੈਰਿਟ ਦੇ ਆਧਾਰ ਤੇ ਨੌਕਰੀਆਂ ਮਿਲ ਸਕਦੀਆਂ ਨੇ।
ਹੂੰ ਹੂੰ
ਇਹ ਪਿਛਲੇ ਦੋ ਸਾਲਾਂ ਦੀ ਬਹੁਤ ਵੱਡੀ ਪ੍ਰਾਪਤੀ ਹੈ ਮਾਨ ਸਾਹਿਬ ਦੀ। ਔਰ ਕਈ ਲੋਕ ਇਹੋ ਜਿਹੇ ਨੇ ਜਿਹੜੇ ਵਿਦੇਸ਼ਾਂ ਦੇ ਵਿੱਚੋਂ ਛੱਡ ਕੇ ਆ ਕੇ ਉਹਨਾਂ ਨੇ ਵਾਪਸ ਆ ਕੇ ਰਿਵਰਸ ਮਾਈਗ੍ਰੇਸ਼ਨ ਸ਼ੁਰੂ ਹੋਈ ਹੈ।
ਵਾਪਸ। ਹੂੰ ਰਿਵਰਸ ਸ਼ੁਰੂ ਹੋਈ।
ਮਾਈਗ੍ਰੇਸ਼ਨ ਹੁੰਦੀ ਸੀਗੀ, ਰਿਵਰਸ ਮਾਈਗ੍ਰੇਸ਼ਨ ਸ਼ੁਰੂ ਹੋਈ ਆ। ਲੋਕਾਂ ਨੇ ਉੱਧਰੋਂ ਆਪਦੇ ਛੱਡ ਕੇ ਆ ਕੇ ਇੱਧਰ ਸਰਕਾਰੀ ਨੌਕਰੀਆਂ ਜਿਹੜੀਆਂ ਨੇ ਉਹ ਜੁਆਇਨ ਕੀਤੀਆਂ ਨੇ।
ਹੂੰ ਕਈ ਵਾਰੀ ਤੁਸੀਂ ਐਕਸ਼ਨ ਮੋਡ 'ਚ ਵੀ ਬਹੁਤ ਨਜ਼ਰ ਆਉਂਦੇ ਸੀਗੇ। ਤੁਹਾਡੇ ਮਹਿਕਮੇ ਦੀ ਗੱਲ ਕਰ ਲਈਏ, ਕਿੰਨੇ ਕੁ ਤੁਹਾਨੂੰ ਪੁਰਾਣੇ ਘਪਲੇ ਜਾਂ ਹੁਣ ਤੁਹਾਡੇ ਹੁੰਦਿਆਂ ਹੋਏ ਕੋਈ ਤੁਹਾਡੇ ਅੱਖੀਂ ਪਿਆ ਹੋਏ ਤੇ ਤੁਸੀਂ ਉੱਤੇ ਐਨ ਕਰੰਟ ਕੰਮ ਕੀਤਾ ਤੁਰੰਤ?
ਨਹੀਂ ਦੇਖੋ, ਇਹ ਤਾਂ ਜਿਹੜੀ ਵੀ ਕੋਈ ਕਿ ਕੋਈ ਵੀ ਇਨਕੁਆਰੀ ਆ, ਕੋਈ ਵੀ ਫਾਈਲ ਆਉਂਦੀ ਆ, ਕੋਈ ਵੀ ਕਿਤੇ ਦੇਖੀਦਾ ਹੈ, ਬੈਠੀਦਾ ਹੈ, ਕੋਈ ਆਫਿਸ ਦੇ ਵਿੱਚ ਚਲੇ ਜਾਈਦਾ ਹੈ ਵਿਜ਼ਿਟ ਕਰਨ, ਅਤੇ ਉੱਥੇ ਜਿਹੜੀ ਵੀ ਕੋਈ ਗੱਲ ਇਸ ਤਰ੍ਹਾਂ ਦੀ ਧਿਆਨ ਦੇ ਵਿੱਚ ਆਉਂਦੀ ਆ, ਮਤਲਬ ਮੈਂ ਤਾਂ ਮੈਂ ਮਤਲਬ ਸਪੇਅਰ ਨਹੀਂ ਕਰਦਾ।
ਹੂੰ ਹੂੰ
ਅਸਲ 'ਚ ਦੇਖੋ, ਮੈਂ ਮੁਲਾਜ਼ਮਾਂ ਨੂੰ ਪਹਿਲੇ ਦਿਨ ਤੋਂ ਵੀ ਕਿਹਾ ਸੀਗਾ, ਹੁਣ ਵੀ ਕਹਿੰਦਾ ਕਿ ਜੇ ਮਾਨ ਸਾਹਿਬ ਦੀ ਜ਼ੀਰੋ ਟੋਲਰੈਂਸ ਦੀ ਪਾਲਿਸੀ ਹੈਗੀ ਆ, ਕਰਪਸ਼ਨ ਜ਼ੀਰੋ ਟੋਲਰੈਂਸ, ਅਤੇ ਇਹਦੇ ਉੱਤੇ ਚੱਲ ਜਿਓ।
ਹੂੰ ਬਿਲਕੁਲ। ਹੂੰ
ਹਾਂ, ਕੋਈ ਹੋਰ ਕੋਈ ਇਰਰੈਗੂਲਰ ਕੋਈ ਮਿਸਟੇਕ ਹੋ ਗਈ ਆ, ਕੋਈ ਐਰਰ ਹੋ ਗਈ ਆ, ਕੋਈ ਜੇ ਬੰਦਾ ਆਇਆ ਜਿਹਨੇ ਕੰਮ ਕਰਨਾ ਜੀ, ਉਹਦੇ ਤੋਂ ਛੋਟੀ ਮੋਟੀ ਗਲਤੀ ਹੋ ਜਾਂਦੀ ਹੈ, ਪਰ ਉਹ ਕਰਪਸ਼ਨ ਨਾਲ ਰਿਲੇਟਡ ਨਾ ਹੋਵੇ।
ਹਾਂ
ਦੂਜੀ ਲਈ ਕਿ ਜਦੋਂ ਮਰਜ਼ੀ ਆ ਜਾਓ, ਉਹਦੇ ਵਾਸਤੇ ਤੁਹਾਡੇ ਨਾਲ ਖੜ੍ਹੇ ਆ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ, ਪਰ ਕਰਪਸ਼ਨ ਵਾਲੀ ਗੱਲ 'ਤੇ ਸਾਡੇ ਕੋਲ ਕੋਈ ਮਤਲਬ ਉਹਦੇ 'ਚ ਕੋਈ ਛੋਟ ਨਹੀਂ, ਉਹਦੇ ਵਿੱਚ ਕੋਈ ਇਹੋ ਜਿਹਾ ਅਸੀਂ ਨਹੀਂ ਮਦਦ ਵਾਲਾ ਕੰਮ ਜਿਹੜਾ ਆ ਉਹ ਨਹੀਂ ਕਰ ਸਕਦੇ।
ਬਿਲਕੁਲ। ਹੂੰ ਹੂੰ
ਸੋ ਬੜੇ ਕਈ ਵਾਰੀ ਹਾਰਡ ਡਿਸੀਜਨ ਵੀ ਲੈਣੇ ਪੈਂਦੇ ਨੇ, ਮਤਲਬ ਨਾ ਚਾਹੁੰਦਿਆਂ ਹੋਇਆਂ ਵੀ ਸਸਪੈਂਸ਼ਨ ਕਰਨੀ ਪੈਂਦੀ ਆ, ਨਾ ਚਾਹੁੰਦਿਆਂ ਹੋਇਆਂ ਵੀ ਕੋਈ ਸ਼ਿਕਾਇਤਾਂ ਬਦਲੀਆਂ ਜਿਹੜੀਆਂ ਨੇ ਉਹ ਕਰਨੀਆਂ ਪੈਂਦੀਆਂ ਨੇ।
ਹੂੰ
ਪਰ ਉਹ ਕਿਉਂਕਿ ਮਜਬੂਰੀ ਆ, ਕਿਉਂਕਿ ਜਦੋਂ ਫਿਰ ਐਡਮਿਨਿਸਟ੍ਰੇਸ਼ਨ ਚਲਾਉਣੀ ਆ ਨਾ, ਐਡਮਿਨਿਸਟ੍ਰੇਸ਼ਨ ਦੇ ਵਿੱਚ ਤੇ ਫਿਰ ਜਿਹੜਾ ਕੋਈ ਬੰਦਾ ਗਲਤ ਕੰਮ ਕਰੂਗਾ ਉਹਦੇ 'ਤੇ ਐਕਸ਼ਨ ਜਿਹੜਾ ਉਹ ਨੈਚੁਰਲੀ ਆ ਉਹ ਹੋਏਗਾ।
ਹੂੰ ਹੂੰ
ਸੋ ਕਈ ਅਧਿਕਾਰੀ ਵੀ ਸਸਪੈਂਡ ਕਰਨੇ ਪਏ, ਪੀ ਡਬਲਯੂ ਡੀ 'ਚ ਵੀ ਕਰਨੇ ਪਏ, ਬਿਜਲੀ ਵਿਭਾਗ 'ਚ ਵੀ ਕਰਨੇ ਪਏ। ਖੈਰ ਚਲੋ
ਸੁਧਾਰ ਕਿੰਨਾ ਕੁ ਸੁਧਾਰ ਆਇਆ ਪਹਿਲਾਂ ਨਾਲੋਂ?
ਹੁਣ ਕਾਫੀ ਉਹ ਚੀਜ਼ਾਂ ਦੇ ਵਿੱਚ ਜਿਹੜਾ ਆ ਉਹ ਫਰਕ ਪੈ ਰਿਹਾ। ਦੇਖੋ, ਸਾਡੀ ਮੈਂ ਇੱਕ ਛੋਟੀ ਜਿਹੀ ਗੱਲ ਆ ਕਿ ਇੱਕ ਬਿਜਲੀ ਵਿਭਾਗ ਦੇ ਵਿੱਚ ਸਾਡੀ ਹਰ ਕਾਸਟ ਘੱਟ ਗਈ, ਮੇਨਟੇਨੈਂਸ ਕਾਸਟ ਘੱਟ ਗਈ, ਸਾਡੀ ਸਿਰਫ ਇੱਕੋ ਕਾਸਟ ਵਧੀ ਆ, EMPLOYEE caste.
ਹੂੰ ਬਿਲਕੁਲ।
ਉਹ ਵੀ ਅਸੀਂ ਪੰਤਾਲੀ ਛਿਆਲੀ ਛਿਆਲੀ ਸੌ ਬੰਦਾ ਅਸੀਂ ਬਿਜਲੀ ਵਿਭਾਗ ਦੇ ਵਿੱਚ ਭਰਤੀ ਕੀਤਾ, ਜੇਈ ਦੀਆਂ ਤਨਖਾਹਾਂ ਵੀ ਵਧਾਈਆਂ ਨੇ, ਕੁਝ ਹੋਰ ਵੀ ਸਹੂਲਤਾਂ ਦਿੱਤੀਆਂ ਨੇ।
ਹੂੰ
EMPLOYEE caste ਵਧੀ ਆ, ਬਾਕੀ ਸਾਰੀਆਂ ਸਾਡੀਆਂ ਕਾਸਟਾਂ ਘੱਟ ਗਈਆਂ।
ਜਿਹੜੇ ਆਊਟਸੋਰਸ ਤੇ ਨੇ ਮੁਲਾਜ਼ਮ, ਉਹ ਆਉਣ ਵਾਲੇ ਸਮੇਂ 'ਚ ਪੱਕੇ ਕੀਤੇ ਜਾ ਸਕਦੇ ਨੇ?
ਹਾਂ, ਨਹੀਂ ਦੇਖੋ, ਜਿਹੜੇ ਆਊਟਸੋਰਸ ਦੇ ਮੁਲਾਜ਼ਮ ਨੇ, ਸਾਡੀ ਉਹਨਾਂ ਦੇ ਨਾਲ ਪੂਰੀ ਗੱਲਬਾਤ ਜਿਹੜੀ ਆ ਉਹ ਚੱਲ ਰਹੀ ਹੈ। ਜੋ ਵੀ ਨਿਯਮ ਹੈਗੇ ਨੇ, ਨਿਯਮਾਂ ਦੇ ਅਨੁਸਾਰ ਹੀ ਹੋ ਸਕਦਾ, ਕਿਉਂਕਿ ਅਸੀਂ ਕੋਈ ਇਹੋ ਜਿਹਾ ਕੰਮ ਨਹੀਂ ਕਰਦੇ ਕਿ ਅੱਜ ਅਸੀਂ ਕਿਸੇ ਨਾਲ ਲਾਰਾ ਲਾ ਦਈਏ, ਕੱਲ੍ਹ ਨੂੰ ਕੋਰਟ ਦੇ ਵਿੱਚ ਕੇਸ ਚਲੇ ਜੇ, ਉੱਥੋਂ ਜਾ ਕੇ ਫਿਰ ਉਹ ਵੀ ਲੜਕਦੇ ਰਹਿਣ, ਅਸੀਂ ਵੀ ਮਤਲਬ ਕੋਈ ਕਾਨੂੰਨੀ ਅੜਚਨ ਦੇ ਵਿੱਚ ਜਿਹੜਾ ਉਹ ਫਸ ਜਾਈਏ।
ਹੂੰ ਬਿਲਕੁਲ। ਹਾਂ ਬਿਲਕੁਲ। ਹੂੰ
ਹੁਣ ਦੇਖੋ, ਇੰਨੀਆਂ ਅਸੀਂ ਨੌਕਰੀਆਂ ਦਿੱਤੀਆਂ, ਕੋਈ ਸਾਡੀ ਨੌਕਰੀ ਚੈਲੰਜ ਨਹੀਂ ਹੋ ਰਹੀ, ਕਿਉਂਕਿ ਅਸੀਂ ਸਾਰੇ ਹੀ ਪਹਿਲਾਂ ਜੋ ਕਾਨੂੰਨੀ ਪ੍ਰਕਿਰਿਆ ਸਾਰੀ ਅਸੀਂ ਪੂਰੀ ਕਰਦੇ।
ਬਿਲਕੁਲ।
ਸੋ ਅਸੀਂ ਪੰਜਾਬ ਦੇ ਜਿੰਨੇ ਵੀ ਸਾਡੇ ਧੀਆਂ ਪੁੱਤ ਨੇ, ਅਸੀਂ ਨਹੀਂ ਚਾਹੁੰਦੇ ਕਿ, ਅਸੀਂ ਚਾਹੁੰਦੇ ਹਾਂ ਵੀ ਅਪੁਆਇੰਟਮੈਂਟ ਲੈਟਰ ਦੇਣਾ ਆ ਅਤੇ ਉਹਨੂੰ ਸਾਰੀਆਂ ਚੀਜ਼ਾਂ ਪਿੱਛੋਂ ਕਲੀਅਰ ਕਰਕੇ ਦਿੱਤਾ ਜਾਵੇ। ਇਹ ਨਾ ਫਿਰ ਉੱਥੇ ਜਾ ਕੇ ਅਪੁਆਇੰਟਮੈਂਟ ਲਈ ਲੈਟਰ ਲਈ ਕੇ ਆਪਦੇ ਚੇਅਰ 'ਤੇ ਬੈਠ ਕੇ ਜਿਹੜਾ ਵੀ ਉਹਨੂੰ ਫੀਲਡ ਮਿਲਿਆ ਉੱਥੇ ਕੰਮ ਕਰੇ, ਨਾ ਕਿ ਅਦਾਲਤਾਂ ਦੇ ਚੱਕਰ ਲਾਵੇ।
ਹੂੰ
ਸੋ ਅਸੀਂ ਸਾਰੀ ਜਿਹੜੇ ਵੀ ਕੋਈ ਫੈਸਲਾ ਹੈ ਕਾਨੂੰਨੀ ਪ੍ਰਕਿਰਿਆ ਮੁਕੰਮਲ ਕਰਨ ਤੋਂ ਬਾਅਦ ਹੀ ਲੈਂਦੇ ਹਾਂ।
ਕੀ ਲੱਗਦਾ ਕੋਡ ਆਫ ਕੰਡਕਟ ਲੱਗਣ ਹੀ ਵਾਲਾ ਤੇ ਤੇਰਾਂ ਜ਼ੀਰੋ ਦਾ ਅੰਕੜੇ ਨੇ, ਭਗਵੰਤ ਮਾਨ ਸਾਹਿਬ ਕਹਿੰਦੇ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਾਂਗੇ, ਕੀ ਲੱਗਦਾ ਕਿਵੇਂ ਦੀ ਤਿਆਰੀ ਹੈ?
ਕੋਈ ਗੱਲ ਨਹੀਂ, ਇਹ 'ਤੇ ਮਤਲਬ ਬਿ ਬਿਲਕੁਲ ਬਿਲਕੁਲ ਜਿੱਤਾਂਗੇ, ਤੇਰਾਂ ਦੀਆਂ ਤੇਰਾਂ ਸੀ ਸੀਟਾਂ ਜਿਹੜੀਆਂ ਪੰਜਾਬ ਦੇ ਵਿੱਚੋਂ ਜਿੱਤਾਂਗੇ।
ਜੀ। ਹੂੰ
ਅਸੀਂ ਪੰਜਾਬ ਦੇ ਲੋਕਾਂ ਦੇ ਵਿੱਚ ਆਪਦਾ ਦੋ ਸਾਲ ਦਾ ਰਿਪੋਰਟ ਕਾਰਡ ਲੈ ਕੇ ਜਾ ਰਹੇ ਹਾਂ।
ਹੂੰ
ਅਸੀਂ ਵੈਸੇ ਤਾਂ ਵਾਅਦਾ ਸਾਡਾ ਇਹ ਸੀਗਾ ਕਿ ਪੰਜ ਸਾਲ ਬਾਅਦ ਤੁਹਾਡੇ ਕੋਲ ਆਵਾਂਗੇ ਅਤੇ ਉਦੋਂ ਕਵਾਂਗੇ ਕਿ ਜੇ ਅਸੀਂ ਕੰਮ ਕੀਤੇ ਆ ਤਾਂ ਵੋਟ ਪਾਇਓ, ਪਰ ਅਸੀਂ ਹੁਣ ਜਿੰਨਾ ਸਾਨੂੰ ਇੰਨਾ ਆਪਦੇ ਆਪ 'ਤੇ ਵਿਸ਼ਵਾਸ ਹੋ ਗਿਆ ਵੀ ਅਸੀਂ ਕੰਮ ਕੀਤੇ ਨੇ, ਸਾਨੂੰ ਵਿਸ਼ਵਾਸ ਹੋ ਗਿਆ।
ਹੂੰ
ਅਸੀਂ ਜਾਂਦੇ ਵੀ ਹਾਂ, ਰੋਜ਼ ਹੀ ਜਾਂਦੇ ਹਾਂ ਪਿੰਡਾਂ ਦੇ ਵਿੱਚ, ਔਰ ਉਹ ਲੋਕ ਜਿਹੜੇ ਚਾਲੀ ਚਾਲੀ ਸਾਲ ਤੋਂ ਪੁਰਾਣੀਆਂ ਰਵਾਇਤੀ ਪਾਰਟੀਆਂ ਦੇ ਨਾਲ ਸੀਗੇ, ਉਹ ਵੀ ਐਂ ਕਹਿੰਦੇ ਆ ਕਿ ਠੀਕ ਆ, ਅਸੀਂ ਵੋਟ ਉਸ ਵੇਲੇ ਦੂਜੀ ਪਾਰਟੀ ਨੂੰ ਪਾਈ ਸੀ, ਪਰ ਤੁਹਾਡੇ ਕੰਮਾਂ ਨੇ ਸਾਨੂੰ ਵੀ ਕੀਲ ਦਿੱਤਾ।
ਹੂੰ
ਅਸੀਂ ਨਹੀਂ ਕਦੀ ਸੋਚ ਸਕਦੇ ਸੀਗੇ ਕਿ ਇੰਨੇ ਕੰਮ ਜਿਹੜੇ ਆ ਦੋ ਸਾਲਾਂ ਦੇ ਵਿੱਚ ਹੋ ਜਾਣਗੇ। ਸੋ ਅਸੀਂ ਆਪਣੇ ਦੋ ਸਾਲਾਂ ਦਾ ਰਿਪੋਰਟ ਕਾਰਡ ਲੈ ਕੇ ਜਾਵਾਂਗੇ, ਚਾਹੇ ਅਸੀਂ ਸਕੂਲ ਆਫ ਐਮੀਨੈਂਸ ਬਣਾਏ ਨੇ, ਚਾਹੇ ਅਸੀਂ ਆਮ ਆਦਮੀ ਕਲੀਨਿਕ ਬਣਾਏ ਨੇ, ਚਾਹੇ ਅਸੀਂ ਬਿਜਲੀ ਦੇ ਬਿੱਲ ਫ੍ਰੀ ਕੀਤੇ ਨੇ, ਚਾਹੇ ਕਿਸਾਨਾਂ ਨੂੰ ਨਿਰਵਿਘਨ ਬਿਜਲੀ ਸਪਲਾਈ ਦਿੱਤੀ ਆ, ਚਾਹੇ ਪਾਣੀ ਟੇਲਾਂ ਤੱਕ ਪਹੁੰਚਾਉਣ ਦੀ ਗੱਲ ਕੀਤੀ ਆ, ਸਰਕਾਰੀ ਜ਼ਮੀਨਾਂ ਤੋਂ ਨਾਜਾਇਜ਼ ਕਬਜ਼ੇ ਜਿਹੜੇ ਨੇ ਉਹ ਛਡਵਾਏ ਨੇ, ਪਿੰਡਾਂ ਦੇ ਵਿੱਚ ਸਰਕਾਰ ਆਪਕੇ ਦੁਆਰ ਦੇ ਕੈਂਪ ਲਗਾਏ ਨੇ, ਲੋਕਾਂ ਨੂੰ ਘਰ ਘਰ ਜਾ ਕੇ ਸਹੂਲਤ ਦਿੱਤੀ ਆ।
ਬਿਲਕੁਲ ਬਿਲਕੁਲ।
ਸੋ ਸਾਨੂੰ ਪੂਰਨ ਵਿਸ਼ਵਾਸ ਆ ਕਿ ਅਸੀਂ ਅਸੀਂ ਜਿੰਨੇ ਕੰਮ ਕਰ ਦਿੱਤੇ ਨੇ, ਸਾਨੂੰ ਕਿਸੇ ਤਰ੍ਹਾਂ ਦੀ ਕੋਈ ਚਿੰਤਾ ਵਾਲੀ ਗੱਲ ਨਹੀਂ ਆ ਔਰ ਸਾ ਲੋਕ ਸਾਡੇ ਨਾਲ ਨੇ, ਸਾਡਾ ਸਾਥ ਦੇਣਗੇ। ਇਹ ਦੋ ਸਾਲਾਂ ਦੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਜਿਹੜੇ ਦੋ ਸਾਲਾਂ ਦੇ ਵਿੱਚ ਕੰਮ ਕੀਤੇ ਨੇ, ਇਹ ਦੋ ਸਾਲਾਂ ਦੇ ਕੰਮਾਂ ਨੂੰ ਵੋਟ ਜਿਹੜੀ ਆ ਉਹ ਲੋਕ ਸਭਾ ਦੇ ਵਿੱਚ ਲੋਕ ਕੰਮਾਂ ਨੂੰ ਵੋਟ ਪਾਉਣਗੇ।
ਮੰਤਰੀ ਸਾਹਿਬ, ਸਮਾਂ ਬਹੁਤ ਘੱਟ ਹੈ, ਜਾਂਦੇ ਜਾਂਦੇ ਆਖਰੀ ਸਵਾਲ ਹੈ, ਤੁਹਾਡੇ ਕੋਲ ਇੱਕ ਮਹਿਕਮਾ ਹੋਰ ਆਉਂਦਾ ਸੜਕਾਂ ਦਾ, ਤੇ ਉਹਦੀ ਆਪਾਂ ਜੇ ਗੱਲਬਾਤ ਕਰ ਲਈਏ ਕਿੰਨਾ ਕੁ, ਕਿਉਂਕਿ ਟੋਲ ਕਹਿੰਦੇ ਕਾਫੀ ਬੰਦ ਕੀਤੇ ਗਏ ਨੇ ਪੰਜਾਬ ਦੇ ਵਿੱਚ, ਕੀ ਹਾਲਾਤ ਨੇ ਹੁਣ, ਅੱਗੇ ਕੀ ਹੋਣ ਜਾ ਰਿਹਾ ਇਸ ਮਹਿਕਮੇ 'ਚ?
ਦੇਖੋ, ਅਸੀਂ ਜਿਹੜਾ ਪੀ ਡਬਲਯੂ ਡੀ ਵਿਭਾਗ ਦਾ ਵਿੱਚ ਬੀ ਐਂਡ ਆਰ, ਇਹਦੇ ਵਿੱਚ ਅਸੀਂ ਬਹੁਤ ਰੋਡਸ ਜਿਹੜੀਆਂ ਨੇ ਉਹਨਾਂ ਨੂੰ ਬਣਾਇਆ ਵੀ ਆ, ਜਿਹੜੀਆਂ ਰਿਪੇਅਰ ਕਰਨ ਵਾਲੀਆਂ ਸੀਗੀਆਂ ਰਿਪੇਅਰ ਵੀ ਕੀਤੀਆਂ ਨੇ, ਜਿਨ੍ਹਾਂ ਨੂੰ ਵਾਈਡਨਿੰਗ ਕਰਨ ਵਾਲੀ ਸੀਗੀ, ਚੌੜੀਆਂ ਕਰਨ ਵਾਲੀਆਂ ਸੀਗੀਆਂ ਸੜਕਾਂ, ਉਹ ਵੀ ਕੀਤੀਆਂ ਨੇ।
ਬਿਲਕੁਲ ਬਿਲਕੁਲ।
ਸੋ ਅਸੀਂ ਇਹਦੇ ਵਿੱਚ ਇੱਕ ਗੱਲ ਜਿਹੜੀ ਆ ਉਹ ਇਹ ਕੀਤੀ ਕਿ ਅਸੀਂ ਜਦੋਂ ਬਣਦੀਆਂ ਨੇ ਨਾ ਸੜਕਾਂ, ਇੱਕ ਬਹੁਤ ਸ਼ਿਕਾਇਤ ਸੀਗੀ ਕਿ ਸੜਕ ਦੋ ਸਾਲ ਬਾਅਦ, ਸਾਲ ਬਾਅਦ ਟੁੱਟ ਜਾਂਦੀ ਹੈ, ਕੋਈ ਉਹਦਾ ਫਿਰ ਵਾਲੀ ਵਾਰਸ ਨਹੀਂ ਰਹਿੰਦਾ।
ਹੂੰ ਟੁੱਟ ਜਾਂਦੀ ਹੈ। ਹੂੰ
ਅਸੀਂ ਇੱਕ ਗੱਲ ਕਰ ਦਿੱਤੀ ਕਿ ਜਿਹੜਾ ਵੀ ਕੰਟਰੈਕਟਰ, ਉਹਦਾ ਠੇਕੇਦਾਰ, ਉਹਨੂੰ ਬਣਾਉ, ਉਹਦੀ ਜ਼ਿੰਮੇਵਾਰੀ ਲੱਗਦੀ ਆ ਉਹਨੂੰ ਬਣਾਉਣ ਦੀ, ਮਤਲਬ ਟੈਂਡਰ ਉਹਨੂੰ ਮਿਲ ਜਾਂਦਾ।
ਹੂੰ ਹੂੰ ਬਿਲਕੁਲ।
ਅਸੀਂ ਕਿਹਾ ਕਿ ਭਾਈ ਸਾਹਿਬ, ਇਹ ਜਿਹੜਾ ਟੈਂਡਰ ਲੱਗ ਗਿਆ ਨਾ, ਇਹ ਤੁਸੀਂ ਸੜਕ ਬਣਾਉਣ ਲੱਗੇ ਜੇ, ਇਹਦੇ 'ਤੇ ਪੰਜ ਸਾਲ ਦੀ ਜ਼ਿੰਮੇਵਾਰੀ ਵੀ ਤੁਹਾਡੀ।
ਹੂੰ ਤੁਹਾਡੀ, ਬਿਲਕੁਲ
ਜੇ ਚਾਹੇ ਤੇ ਅੱਜ ਸਟਰੈਂਥ ਬਣਾ ਲਓ, ਚਾਹੇ ਜੋ ਮਟੀਰੀਅਲ ਪੈਂਦਾ ਹੈ ਪਾ ਲਓ, ਜੇ ਤੁਸੀਂ ਇਹ ਕੰਮ ਨਹੀਂ ਕਰਨਾ ਚਾਹੁੰਦੇ ਤੇ ਫਿਰ ਪੰਜਾਂ ਸਾਲਾਂ ਬਾਅਦ ਫਿਰ ਕਰੀ ਜਾਓ ਇਹਨੂੰ ਠੀਕ, ਇੱਕ ਵਾਰੀ ਕਰੋਗੇ, ਦੋ ਵਾਰੀ ਕਰੋ, ਕਰਨੀ ਤੇ ਤੁਹਾਨੂੰ ਹੀ ਪੈਣੀ ਆ, ਭਾਵੇਂ ਦਸ ਵਾਰੀ ਕਰਨੀ ਪਵੇ।
ਬਿਲਕੁਲ। ਹੂੰ
ਸੋ ਇਹਦੇ ਨਾਲ ਬੜਾ ਇਹ ਗੱਲ ਦਾ ਬੜਾ ਫਾਇਦਾ ਹੋਇਆ ਕਿ ਉਹਨਾਂ ਨੇ ਮਟੀਰੀਅਲ ਜਿਹੜਾ ਸੀਗਾ ਨਾ, ਜਿੰਨਾ ਰਿਕੁਆਇਰਡ ਮਟੀਰੀਅਲ ਆ ਉਹ ਪਾਉਣਾ ਸ਼ੁਰੂ ਕਰ ਦਿੱਤਾ, ਸੜਕਾਂ ਮਜ਼ਬੂਤ ਹੋਣੀਆਂ ਸ਼ੁਰੂ ਹੋ ਗਈਆਂ।
ਹੂੰ
ਔਰ ਜਿੰਨੀਆਂ ਅਸੀਂ ਸੜਕਾਂ ਬਣਾ ਰਹੇ ਹਾਂ, ਸਾਡੇ ਵੇਲੇ ਜਿਹੜੀਆਂ ਸੜਕਾਂ ਬਣ ਰਹੀਆਂ ਨੇ, ਇਹ ਤੁਸੀਂ ਦੇਖਿਓ ਪੰਜਾਂ ਸਾਲਾਂ ਬਾਅਦ ਵੀ ਇਸ ਇਸ ਤਰ੍ਹਾਂ ਦੀਆਂ ਹੀ ਹੋਣਗੀਆਂ, ਇਸ ਤਰ੍ਹਾਂ ਦੀਆਂ ਹੀ ਹੋਣਗੀਆਂ।
ਹੂੰ ਹੂੰ
ਇਹਦੇ 'ਤੇ ਕੋਈ ਤੁਹਾਨੂੰ ਇਹੋ ਜਿਹੀ ਸ਼ਿਕਾਇਤ ਜਿਹੜੀ ਆ ਉਹ ਨਹੀਂ ਨਹੀਂ ਮਿਲੂਗੀ। ਫਿਰ ਨਾਲ ਦੇ ਨਾਲ ਇੱਕ ਚੀਜ਼ ਹੋਰ ਵੀ ਜਿਹੜੀ ਆ ਉਹ ਸਾਹਮਣੇ ਆਈ ਕਿ ਪਿਛਲੇ ਸਾਲਾਂ ਦੇ ਵਿੱਚ ਜਿੰਨੇ ਪੈਸੇ ਅਲੋਟ ਹੁੰਦੇ ਸੀਗੇ, ਜਦੋਂ ਟੈਂਡਰਿੰਗ ਪ੍ਰਕਿਰਿਆ ਹੁੰਦੀ ਆ, ਉਹਦੇ ਵਿੱਚ ਸਾਡੇ ਕੋਲ ਸਿਰਫ ਤਿੰਨ ਪਰਸੈਂਟ ਸੇਵਿੰਗ ਆਉਂਦੀ ਹੁੰਦੀ ਸੀਗੀ।
ਜੀ। ਹੂੰ
ਇਸ ਵੇਲੇ ਸਾਡੇ ਕੋਲ ਇਹਦੇ ਵਿੱਚ ਵੀਹ ਪਰਸੈਂਟ ਦੇ ਲਗਭਗ ਸੇਵਿੰਗ ਆਈ ਹੈ।
ਹੂੰ
ਕੀ ਕਿ ਮਤਲਬ ਕਿਉਂ ਉਹੋ ਹੀ ਕੰਮ ਜਿਹੜਾ ਸੀਗਾ ਉਹ ਸੌ ਦੇ ਵਿੱਚੋਂ ਸਤਾਨਵੇਂ ਦੇ ਵਿੱਚ ਕਰਾਉਂਦੇ ਸੀਗੇ, ਉਹੀ ਕੰਮ ਸੌ ਦੇ ਵਿੱਚੋਂ ਅੱਸੀ ਦੇ ਵਿੱਚ ਸ਼ੁਰੂ।
ਹੂੰ ਅੱਸੀ 'ਤੇ ਹੋ ਰਿਹਾ, ਬਿਲਕੁਲ।
ਮਤਲਬ ਇੱਥੋਂ ਇੱਥੋਂ ਇੱਕ ਚੀਜ਼ ਜਦੋਂ ਆਪਾਂ ਐਨਾਲਿਸਿਸ ਕਰਦੇ ਹਾਂ ਨਾ, ਇੱਕ ਚੀਜ਼ ਦੇ ਸਾਹਮਣੇ ਉਹਦੀ ਬ੍ਰੇਕ ਹੋ ਗਿਆ ਸਿਸਟਮ, ਨੈਟਵਰਕ ਜਿਹੜਾ ਸੀਗਾ ਨਾ ਬ੍ਰੇਕ ਹੋ ਗਿਆ। ਮੈਂ ਨਹੀਂ ਕਹਿੰਦਾ ਪੂਰਾ ਬ੍ਰੇਕ ਹੋ ਗਿਆ ਹੋਊਗਾ, ਮੈਂ ਨਹੀਂ ਕਹਿੰਦਾ ਕਿ ਬਿਲਕੁਲ ਸਾਰਾ ਕੁਝ ਅਸੀਂ ਬਿਲਕੁਲ ਕਲੀਅਰ ਕਰ ਦਿੱਤਾ ਜੀ, ਆਹ ਹੋ ਗਿਆ ਕਰਪਸ਼ਨ ਤੋਂ, ਸਮਾਂ ਲੱਗੂਗਾ, ਪਰ ਜੇ ਤਿੰਨ ਤੋਂ ਵੀਹ ਤੱਕ ਪਹੁੰਚੇ ਆ ਨਾ, ਤੇ it means ਕਿ ਕਿਤੇ ਨਾ ਕਿਤੇ ਜਿਹੜੀ ਉਹ ਚੀਜ਼ ਸੀਗੀ ਉਹਦੇ ਉੱਤੇ ਠੱਲ ਪੈ ਗਈ।
ਹੂੰ ਬਿਲਕੁਲ। ਹੂੰ ਕਲੀਅਰ ਕਰਤਾ, ਹਾਂ, ਸਮਾਂ ਲੱਗੂਗਾ ਹਜੇ ਥੋੜ੍ਹਾ ਹੋਰ। ਹੂੰ ਹੂੰ
ਜਿਹੜੇ ਕਮਿਸ਼ਨ ਸਿਸਟਮ ਚੱਲਦਾ ਸੀਗਾ ਬਿਊਰੋਕਰੈਟਸ ਦਾ, then ਤੁਹਾਡੇ ਪੋਲੀਟੀਸ਼ੀਅਨਸ ਦਾ, ਇਹ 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 ਕਾਫੀ ਹੱਦ ਤੱਕ ਅਸੀਂ ਤੋੜਨ ਦੇ ਵਿੱਚ ਕਾਮਯਾਬ ਹੋ ਗਏ ਹਾਂ।
ਹੂੰ
ਤਾਂ ਹੀ ਐਨੀ ਐਨੀ ਸੇਵਿੰਗ ਲੋਕੀ ਪੰਜ ਸਾਲ ਦੀ ਮੇਨਟੇਨੈਂਸ ਵੀ ਦੇਣ ਡਏ ਨੇ ਹੁਣ ਠੇਕੇਦਾਰ, ਉਹੀ ਠੇਕੇਦਾਰ ਨੇ ਹੁਣ ਪੰਜ ਸਾਲ ਦੀ ਮੇਨਟੇਨੈਂਸ ਵੀ ਦੇ ਰਹੇ ਨੇ, ਵੀਹ ਪਰਸੈਂਟ ਸੇਵਿੰਗ ਵੀ ਦੇ ਰਹੇ ਨੇ।
ਬਿਲਕੁਲ, ਹਾਂ, ਬਿਲਕੁਲ
ਚਾਰ ਸੌ ਤਰੇਹਠ ਕਰੋੜ ਰੁਪਇਆ ਤੇ ਅਸੀਂ ਸੇਵਿੰਗ 'ਚ ਬਚਾ ਲਿਆ ਪਿਛਲੇ ਸਾਲਾਂ ਦੇ ਵਿੱਚ, ਉਹਦੇ ਨਾਲ ਨਵੀਆਂ ਸੜਕਾਂ ਹੋਰ ਬਣਾਤੀਆਂ।
ਜੀ, ਸਹੀ। ਹੂੰ
ਸੋ ਇਹ ਜਿਹੜਾ ਟ੍ਰੈਂਡ ਸ਼ੁਰੂ ਹੋਇਆ, ਮੈਂ ਤੇ ਪਹਿਲਾਂ ਵੀ ਬੜੀ ਥਾਂ ਤੇ ਕਿਹਾ ਆ ਕਿ ਭਗਵੰਤ ਮਾਨ ਸਾਹਿਬ ਦੀ ਸਰਕਾਰ ਇੱਕ ਮਿਸ਼ਨ ਤੇ ਚੱਲੀ ਹੈ, ਮਿਸ਼ਨ ਲੈ ਕੇ ਆਏ ਸੀਗੇ। ਸਾਨੂੰ ਕੀ, ਅਸੀਂ ਤੇ ਆਪਦੇ ਨੌਕਰੀਆਂ ਪੇਸ਼ੇ ਦੇ ਵਿੱਚ ਲੱਗੇ ਹੀ ਸੀਗੇ, ਇੱਕ ਮਿਸ਼ਨ ਲੈ ਕੇ ਆਏ ਆ ਕਿ ਪੰਜਾਬ ਦੇ ਲੋਕਾਂ ਨੂੰ ਜਿਹੜਾ ਆ ਉਹ ਉਹਨਾਂ ਦੇ ਹੱਕ ਦੀ ਗੱਲ ਕਰਨੀ ਆ, ਉਹਨਾਂ ਨੂੰ ਇਹ ਲੁੱਟ ਖਸੁੱਟ ਤੋਂ ਬਚਾਉਣਾ। ਇਹ ਸਰਕਾਰ ਮਿਸ਼ਨ ਤੇ ਆ, ਇਹ ਸਰਕਾਰ ਕਮਿਸ਼ਨ ਤੇ ਨਹੀਂ ਆ। ਔਰ ਇਹ ਜਿਹੜੀ ਇਹ ਕਮਿਸ਼ਨਾਂ ਜਿਹੜੀਆਂ ਟੁੱਟੀਆਂ ਨੇ, ਇਹਦਾ ਹੀ ਨਤੀਜਾ ਇਹ ਆ ਕਿ ਅੱਜ ਸੇਵਿੰਗ ਵੀ ਜ਼ਿਆਦੀਆਂ ਆਉਣੀਆਂ ਸ਼ੁਰੂ ਹੋ ਗਈਆਂ ਔਰ ਅੱਜ ਕੰਮ ਵੀ ਜਿਹੜਾ ਆ ਉਹ ਜ਼ਿਆਦਾ ਮਜ਼ਬੂਤੀ ਦੇ ਨਾਲ ਜਿਹੜਾ ਆ ਉਹ ਹੋਣਾ ਸ਼ੁਰੂ ਹੋ ਗਿਆ।
ਹੂੰ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।
Thank you ਜੀ, thank.
ਸੋ ਬਿਲਕੁਲ ਇਹ ਸਨ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਜੀ, ਜਿਨ੍ਹਾਂ ਨੇ ਪੰਜਾਬ ਦੇ ਹਾਲਾਤਾਂ ਬਾਰੇ, ਪਹਿਲੇ ਹਾਲਾਤ ਕੀ ਸੀ ਸਰਕਾਰ ਬਣਨ ਤੋਂ, ਜਿਵੇਂ ਕਿ ਅੱਜ ਦੋ ਸਾਲ ਪੂਰੇ ਹੋ ਚੁੱਕੇ ਨੇ, ਕਿਹੜੀਆਂ ਕਿਹੜੀਆਂ ਪ੍ਰਾਪਤੀਆਂ ਰਹੀਆਂ, ਉਹ ਜਿਹੜੇ ਵਿਚਾਰ ਸਾਡੇ ਦਰਸ਼ਕਾਂ ਤੱਕ ਸਾਂਝੇ ਕੀਤੇ ਨੇ। ਧੰਨਵਾਦ।